ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਲਓ ਜੀ, ਤੁਹਾਡੇ ਸਾਹਮਣੇ ਅੱਜ ਇੱਕ ਅਜਿਹੇ ਸ਼ਖਸ ਨੂੰ ਲੈ ਕੇ ਆ ਰਹੇ ਹਾਂ ਜੀ, ਜਿਹਦੀ ਚਰਚਾ ਅਕਸਰ ਤੁਸੀਂ ਹਰੇਕ ਪੌਡਕਾਸਟ 'ਚ, ਜਿੰਨੇ ਵੀ ਗੁਲਾਬ ਬਾਈ ਨੇ ਪੌਡਕਾਸਟ ਕੀਤੇ ਆ, ਉਹਦੇ ਵਿੱਚ ਇਸ ਨੌਜਵਾਨ ਦੀ ਚਰਚਾ ਹੁੰਦੀ ਰਹੀ ਆ, ਠੀਕ ਹੈ। ਤੇ ਦੂਸਰੀ ਗੱਲ ਕਿ ਇਹ ਨੌਜਵਾਨ ਆ ਜਿਹੜਾ ਸਾਡੀ ਭਾਈ ਟੀਮ ਦਾ ਸਭ ਤੋਂ ਪੁਰਾਣਾ ਇੱਕ ਲੀਡਰ ਹੈ, ਇੱਕ ਸਾਡੀ ਟੀਮ ਦਾ ਇੰਜਣ ਆ, ਉਹਦਾ ਨਾਮ ਆ NRI। ਜਿਹੜੇ ਮੇਰੇ ਭਰਾ ਮੈਨੂੰ ਫੇਸਬੁੱਕ ਤੇ ਮੇਰੀਆਂ ਪੁਰਾਣੀਆਂ ਵੀਡੀਓ ਦੇਖਦੇ ਰਹੇ ਆ ਜਾਂ ਜਿਨ੍ਹਾਂ ਨੇ ਗੁਲਾਬ ਬਾਈ ਦੇ ਸਾਰੇ ਪੌਡਕਾਸਟ ਸੁਣੇ ਆ, ਉਹਨਾਂ ਦੇ ਮੇਰੇ ਫੇਸਬੁੱਕ ਦੇ ਥੱਲੇ ਕਮੈਂਟਾਂ ਦੇ ਵਿੱਚ ਮੈਸੇਜ ਆਉਂਦੇ ਸੀ, ਕਮੈਂਟ ਆਉਂਦੇ ਸੀ ਕਿ ਬਾਈ NRI ਕੌਣ ਆ, NRI ਦੀ ਫੋਟੋ ਦਿਖਾਓ, NRI ਨਾਲ ਕੋਈ ਪੋਸਟ ਪਾਓ। ਤੇ ਅੱਜ ਉਹ ਸਾਰੇ ਵੀਰਾਂ ਦੇ ਮੈਂ ਕਹਿੰਦਾ ਸੁਪਨੇ ਪੂਰੇ ਹੋਣ ਲੱਗੇ ਨੇ ਵੀ NRI ਕਿਹੋ ਜਿਹਾ, ਕਿਵੇਂ ਦਾ ਬੰਦਾ, ਉਹ ਸਾਰਾ ਉਹਨਾਂ ਨੂੰ ਪਤਾ ਲੱਗ ਜਾਊਗਾ। ਤੇ ਅੱਜ ਹੈਗਾ ਸੀ ਤੁਹਾਡੇ ਭਰਾ ਦਾ ਅੱਜ ਦਾਸਰਾ ਜਨਮ ਦਿਨ ਸੀ, ਅੱਜ ਸਾਰੇ ਭਰਾ ਇਕੱਠੇ ਹੋਏ ਸੀ। ਤੇ ਚਲੋ ਆਪਣੇ ਵੱਡੇ ਭਰਾ ਸਾਰੇ ਗੁਲਾਬ ਬਾਈ ਵਰਗੇ ਸ਼ੂਟ ਤੇ ਬਿਜੀ ਸੀ ਤੇ ਸਾਡੀ ਮਹਿਫਲ ਲੱਗੀ ਹੋਈ ਸੀ ਅੱਜ ਗਰਾਊਂਡ 'ਚ। ਤੇ ਆਜੋ ਜੀ NRI ਸਾਹਿਬ, ਤੇ ਉਰੀ ਰੱਖੋ, ਉਰੀ ਰੱਖੋ, ਉਰੀ ਐਂਟਰੀ ਕਰਾਉਣੀ NRI ਦੀ। ਤੇ ਤੁਹਾਡੇ ਸਾਹਮਣੇ NRI ਜੀ ਆ ਰਹੇ ਨੇ, ਤਾੜੀਆਂ ਹੋ ਜਾਣ।
ਅਸੀਂ
ਇਹ ਆ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਇਹ ਨੇ ਜੀ ਸਾਡੇ, ਇਹ ਨੇ ਸਾਡੇ NRI ਸਾਹਿਬ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
NRI ਸਾਹਿਬ, ਤੁਹਾਡੀਆਂ ਚਰਚਾ ਅਕਸਰ YouTube, Facebook, ਸਾਰੇ ਇੰਸਟਾ ਤੇ ਸਾਰੇ ਕਿਤੇ ਤੁਹਾਡੀਆਂ ਵੀਡੀਓ, ਜਿੰਨੀਆਂ ਗੁਲਾਬ ਬਾਈ ਦੇ ਮੂੰਹੋਂ ਗੱਲਾਂ ਹੁੰਦੀਆਂ ਨੇ, ਤੁਸੀਂ ਪੂਰੇ ਮਸ਼ਹੂਰ ਹੋਏ ਹੋਏ ਹੋ।
ਹਾਂ
ਮੈਨੂੰ ਸਾਰੇ ਆਪਣੇ ਚਾਹਣ ਵਾਲਿਆਂ ਦੇ ਇਹੀ ਸੁਨੇਹੇ ਸੀ ਵੀ NRI ਨੂੰ ਮਿਲਾਓ, ਹਾਂ ਵੀ ਚਿਹਰਾ ਦਿਖਾਓ।
ਵੀ ਚਿਹਰਾ ਦਿਖਾਓ,
ਆਹ ਚਿਹਰਾ ਜੀ ਹੁਣ ਸਮਾਰ ਕੇ ਦੇਖ ਲਓ, ਇਹਦੇ ਕਿੱਸੇ ਤੁਸੀਂ ਮਸ਼ਹੂਰ ਕਰ ਹੀ ਦਿੱਤੇ ਆ ਦੇਖ ਦੇਖ ਕੇ।
ਦੇਖ ਲਓ ਬਈ। ਹਾਂ,
ਸਾਰਿਆਂ ਨੇ ਕਮੈਂਟ ਕੀਤੇ NRI ਸਿਰਾ, NRI ਸਿਰਾ। ਚੱਲ ਬੰਦਾ ਸੱਚੀਓ ਸਿਰਾ ਇਹ, ਤੁਸੀਂ ਗੱਲਾਂ ਵੀ ਸੁਣੀਆਂ ਨੇ, ਪਰ ਉਦਾਂ ਜ਼ਿੰਦਗੀ 'ਚ ਵੀ ਇਹ ਬੰਦਾ ਜਿਹਦੇ ਨਾਲ ਖੜ ਗਿਆ ਤਾਂ ਖੜ ਗਿਆ, ਅੜ ਗਿਆ ਤਾਂ ਅੜ ਗਿਆ, ਸਟੈਂਡੀ ਬੰਦਾ, ਠੀਕ।
ਜਿੱਥੇ ਖੜ ਗਏ ਖੜ ਗਏ, ਨਹੀਂ ਬਸ ਅੜ ਗਏ ਤਾਂ ਅੜ ਗਏ।
ਹਾਂ ਠੀਕ ਹੈ। ਗੁਲਾਬ ਬਾਈ ਨਾਲ ਇਹ ਬਚਪਨ ਤੋਂ ਲੈ ਕੇ ਹੁਣ ਤੱਕ ਨਾਲ ਹੀ ਹੈ, ਠੀਕ ਆ। ਚਲੋ ਜ਼ਿੰਦਗੀ ਦੇ ਕੋਈ ਪੱਖ ਹੁੰਦੇ ਨੇ, ਕੋਈ ਮਜਬੂਰੀਆਂ ਲਈ ਬੰਦੇ ਨੂੰ ਬਾਹਰ ਬੂਰ ਜਾਣਾ ਪੈ ਜਾਂਦਾ, ਕਈ ਥਾਵੇਂ ਗੇੜੇ ਵੀ ਕੱਢਿਆ ਬਾਹਰ ਬੂਰ ਦੇ ਤਾਂ, ਪਰ ਸਾਲ ਦੋ ਸਾਲ ਹੀ ਰਹਿੰਦਾ ਉੱਧਰ, ਜੀ ਨਹੀਂ ਲਾਉਂਦਾ ਇਹ ਬਾਹਰ, ਇਹਨੂੰ ਚੱਲਦਾ ਨਹੀਂ ਇਹ, ਤਾਂ ਕਰਕੇ ਦੁਬਾਰੇ ਇੰਡੀਆ ਹੀ ਹੈ।
ਪਰ ਬਾਹਰ ਚੱਲਦਾ ਨਹੀਂ ਉਹ, ਆਪਾਂ ਨੂੰ ਇੰਡੀਆ ਹੀ ਚੱਲਦਾ।
NRI ਇਹਨੇ 2008 ਚ ਲਿਖਾਤਾ ਸੀ ਮੋਟਰਸਾਈਕਲ ਤੇ, 2008 ਚ ਇਹ ਮਲੇਸ਼ੀਆ ਵਰਗੀ ਕੰਟਰੀਆਂ ਛੱਡ ਕੇ ਆ ਗਿਆ ਸੀਗਾ। ਜੇ ਅੱਜ ਨੂੰ ਇਹ ਕਾਮਯਾਬ ਹੋਣਾ ਹੁੰਦਾ ਉਹੀ ਜਿਹੀਆਂ ਕੰਟਰੀਆਂ 'ਚ ਰਹਿ ਕੇ, ਅੱਜ ਨੂੰ ਕਿੱਥੇ ਹੁੰਦਾ। ਪਰ ਕੀ ਆ, ਯਾਰੀ ਦਾ ਮੋਹ ਹੁੰਦਾ ਇਹ, ਉਹ ਖਿੱਚ ਲਿਆਉਂਦਾ। ਅੱਜ ਵੀ ਨਾਲਾਂ ਦੇ ਨਾਲ ਖੜੇ ਸੀਗੇ ਤੇ NRI ਵਰਗੇ ਯਾਰ ਜੇ ਹਰੇਕ ਬੰਦੇ ਨਾਲ ਹੋਣ ਨਾ, ਤਾਂ ਬੰਦਾ ਕੀ ਨਹੀਂ ਕਰ ਸਕਦਾ।
ਲਾ ਵੀ
ਜੇ ਅੱਜ ਇਹ ਗੁਲਾਬ ਬਾਈ ਦੀ ਤਰੱਕੀ ਆ ਨਾ, ਤਾਂ ਆ ਭਰਾ ਭਰਾ ਕਰਕੇ ਆ। ਮੈਂ ਆਪ ਨਾਲ ਖੁਦ ਨਾਲ ਰਿਹਾ ਨਾ, ਸਾਨੂੰ ਹੋ ਗਏ 12-13 ਸਾਲ ਇਕੱਠੇ ਰਹਿੰਦੇ ਨੂੰ, ਪਰ ਜਿੱਥੇ ਇਹ ਬੰਦੇ ਨੇ ਖੜਿਆ ਸੀਗਾ, ਜੇ ਫਾਈਨੈਂਸ਼ੀਅਲ ਤੌਰ ਤੇ ਲਾ ਲਓ, ਚਾਹੇ ਇੱਕ ਬੰਦੇ ਦੀ ਕਹਿੰਦੇ ਨੇ ਸਾਥ ਦੀ ਲੋੜ ਹੁੰਦੀ ਆ, ਉਹ ਚੀਜ਼ਾਂ 'ਚ ਇਸ ਬੰਦਾ ਸਭ ਤੋਂ ਅੱਗੇ ਆਇਆ ਸੀਗਾ। ਤੇ ਚਲੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ ਜੀ, ਬੁਲਾਓ ਫਤਿਹ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।